ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਨਰੇਬਲ ਸੁਪਰੀਮ ਕੋਰਟ 'ਚ ਇੱਕ ਕੇਸ ਲੱਗਿਆ ਸੀ ਪੰਜਾਬ ਸਰਕਾਰ ਦਾ ਕਿ ਜਿਹੜੀ ਚੀਫ ਮਿਨਿਸਟਰ ਭਗਵਾਨ ਸਬਾਨ ਦੇ ਅੱਗੇ ਸੜਕ ਜਾਂਦੀ ਹੈ ਉਹ ਸੜਕ ਖੋਲੀ ਜਾਵੇ ਔਰ ਆਨਰੇਬਲ ਹਾਈ ਕੋਰਟ ਨੇ ਪੰਜਾਬ ਨਹਿਰਾਇਣਾ ਹਾਈ ਕੋਰਟ ਨੇ ਉਹਦੇ 'ਚ ਇਹ ਫੈਸਲਾ ਦਿੱਤਾ ਸੀ ਕਿ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਇਸ ਲਈ ਇਹ ਸੜਕ ਖੁੱਲ੍ਹ ਜਾਣੀ ਚਾਹੀਦੀ ਸੀ ਐਮ ਉਸ ਅਗੇ ਇਹ ਕੇਸ ਨੂੰ ਲੈ ਕੇ ਪੰਜਾਬ ਸਰਕਾਰ ਸੁਪਰੀਮ ਕੋਰਟ ਗਈ ਔਰ ਅੱਜ ਸੁਪਰੀਮ ਕੋਰਟ ਚ ਸੁਲਵਾਈ ਦੌਰਾਨ ਜਿਹੜੇ ਜਸਟਿਸ ਸੰਜੀਵ ਖੰਨਾ ਸਾਹਿਬ ਤੇ ਜਸਟਿਸ ਆਨਰੇਬਲ ਜਸਟਿਸ ਦਿਪੰਕਰ ਦੱਤਾ ਜੀ ਉਹਨਾਂ ਦੇ ਅੱਗੇ ਕੇਸ ਲੱਗਿਆ ਸੀ ਜਿੱਥੇ ਬੜੀ ਹੈਰਾਨੀ ਵਾਲੀ ਗੱਲ ਪੇਸ਼ ਹੋਈ ਅੱਜ ਉਥੇ ਪੰਜਾਬ ਸਰਕਾਰ ਦੇ ਭਗਵੰਤ ਮਾਨ ਤੇ ਚੁਣੇ ਹੋਏ ਐਡਵੋਕੇਟ ਜਨਰਲ ਗੁਰਮਿੰਦਰ ਗੈਰੀ ਜੀ ਕਹਿੰਦੇ ਆ ਔਰ ਮੈਂ ਪੜ ਰਿਹਾ ਹਾਂ ਕਿ ਜੋ ਉੱਥੇ ਬੋਲਿਆ ਗਿਆ ਜੋ ਲਿਖਿਆ ਗਿਆ ਹੈ ਟੁਡੇ ਦੀ ਐਡਵੋਕੇਟ ਜਨਰਲ ਆਫ ਪੰਜਾਬ ਸੀਨੀਅਰ ਐਡਵੋਕੇਟ ਗੁਰਮਿੰਦਰ ਸਿੰਘ ਬਸੀਚ ਦੀ ਕੋਰਟ ਟੂ ਸਟੇ ਦਾ ਹਾਈ ਕੋਰਟ ਡਾਇਰੈਕਸ਼ਨ ਹੀ ਪੁਆਇੰਟਡ ਆਊਟ ਦੈਟ ਦਿ ਕਿਲਿੰਗ ਆਫ ਸਿੰਗਰ ਸਿੱਧੂ ਮੂਸੇਵਾਲਾ ਸੇਇੰਗ ਦੈਟ ਹੀ ਵਾਸ ਕਿਲਡ 2 ਡੇਸ ਆਫਟਰ ਹਿਸ ਸਿਕਿਉਰਿਟੀ ਵਾਸ ਕੇਲਡ ਡਾਊਨ the ag also referred to a rocket propelled grenade attack on the intelligence headquarters aj a advocate general sahab keh rahe hai ki sidhu moose wale di maut da karan jehdi oh di security wapas layi si oh karan baneya oda oh security wapas kinne layi home minister kaun si bhagwant maan oh security di khabar leak kinne kiti सीएम भगवंत मान ਦੇ एडवाइजर बलतेज पन्नू ਨੇ चीफ मिनिस्टर ਦੇ ਦਫਤਰ ਨੇ ਇਹ ਖਬਰ ਲੀਕ ਕੀਤੀ ਹੈ ਔਰ ਖਬਰ ਲੀਕ ਕਰਨ ਤੋਂ ਬਾਅਦ ਲੋਕ ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਨੂੰ ਮਾਰਨ ਦੀ ਸਾਜ਼ਿਸ਼ ਬਲਾਈ ਸੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਉਹਦੇ ਨਾਲ ਸਿਕਿਉਰਿਟੀ ਨਹੀਂ ਆ ਰੋ ਉਹਨੂੰ 2 ਦਿਨਾਂ ਦੇ ਅੰਦਰ ਅੰਦਰ ਮਾਰ ਕੇ ਢੇਰ ਕਰਤਾ ਅੱਜ ਜਦ ਐਡਵੋਕੇਟ ਜਰਨਲ ਪੰਜਾਬ ਦਾ ਇਹ ਗੱਲ ਆਨਰੇਬਲ ਸੁਪਰੀਮ ਕੋਰਟ 'ਚ ਮੰਨੀ ਜਾਂਦਾ ਤੇ ਫਿਰ ਮੈਂ ਮੰਗ ਕਰਦਾ ਕੀ ਪਰਚਾ ਸਿੱਧਾ ਦਰਜ ਹੋਵੇ ਭਗਵੰਤ ਮਾਨ ਤੇ ਬਲਤੇਜ ਸਤਿ ਸ਼੍ਰੀ ਅਕਾਲ ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ